ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਤੋਂ ਲੈ ਕੇ ਅਗਲੇ 5 ਦਿਨ, ਯਾਨੀ ਕਿ 25 ਸਤੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ। ਇਹ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸੋ ਇਸ ਲਈ ਦੀਆਂ ਜੇਕਰ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਮੌਸਮ ਲਗਭਗ ਸਾਫ਼ ਹੀ ਬਣਿਆ ਹੋਇਆ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਵੀ ਮੌਸਮ ਸਾਫ਼ ਹੈ। ਆਉਂਦੇ ਜਿਹੜੇ ਦਿਨ ਨੇ, ਯਾਨੀ ਕਿ ਅੱਜ 20 ਤਰੀਕ ਨੂੰ, 21 ਤਰੀਕ ਨੂੰ, 22 ਤਰੀਕ ਨੂੰ ਕੋਈ ਬਹੁਤੇ ਵੱਡੇ ਫੇਰ ਬਦਲ ਮੌਸਮ ਦੇ ਵਿੱਚ ਸੰਭਵ ਨਹੀਂ ਹੋਣਗੇ। ਦੁਪਹਿਰ ਬਾਅਦ ਕਿਤੇ ਗਰਜ ਲਿਸ਼ਕ ਦੇ ਨਾਲ ਹਲਕੇ ਤੇਜ਼ ਛਰਾਟੇ ਪੈ ਸਕਦੇ ਨੇ, ਉਹ ਵੀ ਕੁਛ 5-10% ਖੇਤਰਾਂ ਦੇ ਵਿੱਚ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੈ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਹਰਿਆਣੇ ਦੇ ਪੰਚਕੂਲਾ ਹੋ ਗਿਆ, ਯਮੁਨਾ ਨਗਰ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ, ਪੱਛਮੀ ਯੂਪੀ ਦੇ ਵਿੱਚ ਮੀਂਹ ਲੱਗ ਸਕਦੇ ਨੇ ਕਿਤੇ ਨਾ ਕਿਤੇ ਔਰ ਪਹਾੜਾਂ ਦੇ ਵਿੱਚ ਨਿੱਕੀ ਮੋਟੀ ਗਤੀਵਿਧੀਆਂ ਜਿਹੜੀਆਂ ਨੇ ਉਹ ਜਾਰੀ ਰਹਿ ਸਕਦੀਆਂ ਨੇ ਮੀਂਹਾਂ ਦੀਆਂ, ਉਹ ਵੀ ਕੁਛ ਥਾਵਾਂ 'ਤੇ ਲਿਮਟਿਡ ਖੇਤਰਾਂ ਦੇ ਵਿੱਚ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ ਅਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਇੰਨੇ ਕੁ ਦਰਜ ਹੋ ਸਕਦੇ ਨੇ। ਸੋ ਹੁਣ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਦਿਨ ਹੋਣਗੇ ਇਹ ਮੌਨਸੂਨ ਦੀ ਵਾਪਸੀ ਦੇ ਹੋਣਗੇ। ਰਾਜਸਥਾਨ ਦੇ ਪੱਛਮੀ ਭਾਗਾਂ ਤੋਂ ਮੌਨਸੂਨ ਦੀ ਵਾਪਸੀ ਮੌਸਮ ਵਿਭਾਗ ਨੇ ਡਿਕਲੇਅਰ ਕਰਤੀ ਸੀ। ਸੋ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ 25 ਸਤੰਬਰ ਤੋਂ ਬਾਅਦ ਹੋ ਸਕਦਾ ਪੰਜਾਬ ਦੇ ਪੱਛਮੀ ਭਾਗਾਂ ਦੇ ਵਿੱਚੋਂ ਵੀ ਮੌਨਸੂਨ ਜਿਹੜਾ ਆ ਵਾਪਸੀ ਕਰਨਾ ਸ਼ੁਰੂ ਕਰ ਦੇਵੇ। ਹਾਲੇ ਫਿਲਹਾਲ ਕੋਈ ਅਫੀਸ਼ੀਅਲ ਡਾਟਾ ਇਸ ਨੂੰ ਲੈ ਕੇ ਜਾਰੀ ਨਹੀਂ ਕੀਤਾ ਗਿਆ, ਕਿਉਂਕਿ ਸਿਸਟਮ ਆ ਰਹੇ ਨੇ ਬੈਕ ਟੂ ਬੈਕ। ਜੋ ਹੁਣ ਕੱਲ੍ਹ ਸਿਸਟਮ ਮੀਂਹ ਲਵਾ ਕੇ ਗਿਆ, ਸੋ ਜੋ ਸਿਸਟਮ ਆਉਂਦੇ ਨੇ ਮੌਨਸੂਨ ਨੂੰ ਲਾ ਦਿੰਦੇ ਨੇ ਬ੍ਰੇਕ ਅਤੇ ਮੌਨਸੂਨ ਫਿਰ ਉੱਥੇ ਹੀ ਖੜ੍ਹ ਜਾਂਦੀ ਹੈ। ਸੋ ਇਸ ਲਈ ਜਿਹੜਾ ਅਗਲਾ ਪੜਾਅ ਹੁੰਦਾ ਮੌਨਸੂਨ ਦਾ, ਹੁਣ ਜਿਹੜਾ ਜਦੋਂ ਮੌਨਸੂਨ ਨੇ ਵਾਪਸੀ ਕਰਨੀ ਹੈ, ਸੋ ਉਹਦੇ ਲਈ ਸਾਰੀ ਪਰਿਸਥਿਤੀਆਂ ਨੇ ਜਿਹੜੀਆਂ ਨੇ ਅਨੁਕੂਲ ਹੋਣੀਆਂ ਚਾਹੀਦੀਆਂ ਨੇ, ਤਾਂ ਮੌਨਸੂਨ ਦੀ ਵਾਪਸੀ ਜਿਹੜੀ ਆ ਮੌਸਮ ਵਿਭਾਗ ਡਿਕਲੇਅਰ ਕਰਦਾ, ਜਦੋਂ ਸਾਰੀ ਕੰਡੀਸ਼ਨਸ ਨੇ ਜਿਹੜੀਆਂ ਉਹ ਅਨੁਕੂਲ ਹੋਣ ਮੌਨਸੂਨ ਦੀ ਵਾਪਸੀ ਦੇ ਲਈ। ਸੋ ਫਿਲਹਾਲ ਆਉਂਦੇ 4-5 ਦਿਨ, ਯਾਨੀ ਕਿ 25 ਸਤੰਬਰ ਤੱਕ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ ਜੀ। ਮੌਸਮ ਲਗਭਗ ਆਪਣਾ ਸਾਫ਼ ਰਹੇਗਾ ਅਤੇ ਕਿਤੇ ਕੋਈ ਭਾਰੀ ਮੀਂਹ ਨਹੀਂ, ਕਿਤੇ ਕੋਈ ਦਰਮਿਆਨਾ ਮੀਂਹ ਨਹੀਂ, ਹਲਕਾ ਛਰਾਟਾ ਜਾਂ ਕਿਤੇ ਕਹਿ ਲਈਏ ਕਿ 5-7 ਮਿੰਟਾਂ ਲਈ ਤੇਜ਼ ਛਰਾਟਾ ਇਹ ਦੁਪਹਿਰ ਬਾਅਦ ਪੈ ਸਕਦਾ ਕਿਤੇ, ਕਿਉਂਕਿ ਜਿਹੜੇ ਮਾਨਸੂਨ ਦੇ ਦਿਨ ਹੁੰਦੇ ਨੇ, ਸੀਜ਼ਨ ਹੁੰਦਾ, ਅਤੇ ਉਹਦੇ ਵਿੱਚ ਗਰਜ ਲਿਸ਼ਕ ਕਿਤੇ ਵੀ ਹੋ ਸਕਦੀ ਹੈ। ਜਿਵੇਂ ਵੱਡੇ ਸ਼ਹਿਰਾਂ ਦੇ ਉੱਤੇ, ਲੁਧਿਆਣੇ ਦੇ ਉੱਤੇ ਬੱਦਲ ਬਣ ਗਿਆ, ਦੁਪਹਿਰ ਬਾਅਦ 5-7 ਮਿੰਟਾਂ ਵਾਲਾ ਛਰਾਟਾ ਦੇ ਗਿਆ। ਇਸੇ ਤਰ੍ਹਾਂ ਹੋਰ ਖੇਤਰਾਂ ਦੇ ਵਿੱਚ ਵੀ ਮਾੜੇ ਮੋਟੇ ਛਰਾਟੇ ਲੱਗਣ ਦੇ ਆਸਾਰ ਹੋਣਗੇ। ਵੱਡੇ ਮੀਂਹ ਦੇ, ਹਨੇਰ ਝੱਖੜ ਦੇ ਕੋਈ ਆਸਾਰ ਨਹੀਂ, ਮੌਸਮ ਆਪਣਾ ਸਾਫ਼ ਰਹੇਗਾ। ਅਤੇ ਇੱਕ ਨਜ਼ਰ ਆਪਾਂ ਜਾਂਦੇ ਜਾਂਦੇ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਅੱਜ ਜਾਰੀ ਕੀਤੀ ਹੈ ਜੀ IMD, ਯਾਨੀ ਕਿ ਭਾਰਤੀ ਮੌਸਮ ਵਿਭਾਗ ਵੱਲੋਂ। ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਇਹ ਵਾਰਨਿੰਗ ਹੈਗੀ ਆ। 20 ਸਤੰਬਰ ਦੀ ਤਰੀਕ ਇੱਥੇ ਪਈ ਹੋਈ ਹੈ। 20, 21, 22, 23, 24, 25, 26, 25-26 ਤਰੀਕ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ ਜੀ। ਕੋਈ ਕਿਸੇ ਤਰ੍ਹਾਂ ਦਾ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ ਅਤੇ ਮੌਸਮ ਆਪਣਾ ਸਾਫ਼ ਹੈ ਅਤੇ ਸਾਫ਼ ਹੀ ਰਹੇਗਾ। ਹੌਲੀ ਹੌਲੀ ਹੁਣ ਡੈਮਾਂ ਦਾ ਪੱਧਰ ਵੀ ਘਟਣਾ ਸ਼ੁਰੂ ਹੋ ਜਾਏਗਾ। ਜਿੱਥੇ ਭਾਖੜੇ ਦਾ ਲੈਵਲ 1676 ਦੇ ਆਸ-ਪਾਸ ਚੱਲਦਾ ਹੋਇਆ, ਉਹ ਹੁਣ ਡਾਊਨ ਹੋਣਾ ਸ਼ੁਰੂ ਹੋ ਜਾਏਗਾ। 1392, 91 ਦੇ ਆਸ-ਪਾਸ ਜਿਹੜਾ ਪੌਂਗ ਦਾ ਲੈਵਲ ਚੱਲਦਾ ਹੋਇਆ, ਪੋਂਗ ਡੈਮ ਦਾ, ਉਹ ਵੀ ਹੁਣ ਘਟਣਾ ਸ਼ੁਰੂ ਹੋ ਜਾਏਗਾ। ਕੁੱਲ ਮਿਲਾ ਕੇ ਰਾਹਤ ਭਰੇ ਦਿਨ ਹੋਣਗੇ ਆਉਂਦੇ। ਨਾ ਤਾਂ ਕੋਈ ਬਰਸਾਤੀ ਦੌਰ ਆ ਕੋਈ, ਨਾ ਮੀਂਹ ਲੱਗਣਗੇ ਅਤੇ ਜਿਹੜੇ ਪਾਣੀ ਨੇ ਉਹ ਵੀ ਹੁਣ ਦਰਿਆਵਾਂ ਦੇ ਘਟਣੇ ਸ਼ੁਰੂ ਹੋ ਜਾਣੇ ਆ। ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਨੂੰ ਰਾਹਤ ਹੈ ਜਿਹੜੀ ਉਹ ਹੁਣ ਮਿਲਦੀ ਨਜ਼ਰ ਆ ਸਕਦੀ ਹੈ ਆਉਂਦੇ ਦਿਨਾਂ ਦੇ ਵਿੱਚ। ਬਾਕੀ ਪਰਮਾਤਮਾ ਸੁੱਖ ਰੱਖਣ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।